ਪੰਜਾਬ ਦਾ ਹੀ ਆਪਣੀ ਯੂਨੀਵਰਸਿਟੀ ਹੈ, ਬੜੀ ਕਲੀਅਰ ਹੈ। ਪੰਜਾਬ ਦੇ ਲੋਕ ਕਿਤੇ ਕੰਪਰੋਮਾਈਜ਼ ਨਹੀਂ ਕਰਨਗੇ। ਮੈਂ ਆਪ ਇੱਥੋਂ ਪੜ੍ਹਿਆ, 4 ਸਾਲ ਇੱਥੇ ਲਾਏ ਤੇ ਡਾਕਟਰ ਮਨਮੋਹਨ ਸਿੰਘ ਵੀ ਇੱਥੋਂ ਪੜ੍ਹੇ ਸੀ। ਜਦੋਂ ਪ੍ਰਾਈਮ ਮਿਨਿਸਟਰ ਸੀ, ਮੈਂ ਹੋਮ ਮਿਨਿਸਟਰ, ਮੈਂ ਕਈ ਵਾਰ ਗਿਆ, ਉਹਨਾਂ ਨਾਲ ਮਿਲ ਕੇ ਆਇਆ। ਆਹ ਤੁਹਾਡੇ ਘਰ ਤੇ ਅਟੈਕ ਹੈ, ਫਰਸਟ ਸਟੈਪ ਹੈ। ਪਹਿਲੇ ਤੁਹਾਡੇ ਡਰਾਇੰਗ ਰੂਮ 'ਚ ਅਟੈਕ ਕਬਜ਼ਾ ਕਰ ਗਏ, ਫਿਰ ਤੁਹਾਡੇ ਬੈੱਡਰੂਮ 'ਚ ਪਹੁੰਚਣਗੇ। Punjab University is part of Punjab. ਪਹਿਲੀ ਗੱਲ ਮੈਂ ਤੁਹਾਨੂੰ ਦੱਸਾਂ, ਜਦੋਂ ਆ ਐਕਟ ਬਣਿਆ ਸੀ, ਉਦੋਂ ਐਸਜੀਪੀਸੀ ਐਕਟ ਵੀ ਬਣਿਆ ਸੀ, ਉਦੋਂ ਯੂਨੀਵਰਸਿਟੀ ਦਾ ਐਕਟ ਵੀ ਨਹੀਂ, ਜਿਵੇਂ ਐਗਰੀਕਲਚਰ ਯੂਨੀਵਰਸਿਟੀ ਤੇ ਭਾਖੜਾ ਪਾਣੀ ਦਾ ਵੀ ਹੈ। ਉਹਦੇ ਬਾਅਦ ਸਾਰੀਆਂ ਸਟੇਟਾਂ ਨੇ, ਜਿਹੜੇ it was a inter state act, ਉਹਨਾਂ ਨੇ ਬਾਕੀ ਸਟੇਟਾਂ ਨੇ ਆਪਣੀ ਸ਼ੇਅਰ ਉੱਥੋਂ ਕੱਢ ਕੇ ਆਪਣੀ ਆਪਣੀਆਂ ਯੂਨੀਵਰਸਿਟੀਆਂ ਬਣਾ ਲਈਆਂ। So this is a Punjab government, Punjab ਦਾ ਹੀ ਆਪਣੀ ਯੂਨੀਵਰਸਿਟੀ ਹੈ, ਬੜੀ ਕਲੀਅਰ ਹੈ। 200 ਤੋਂ ਤਕਰੀਬਨ colleges of Punjab are affiliated to this. So ਮੈਂ ਕਹਿਣਾ ਚਾਹਣਾ ਭਾਵੇਂ ਗਵਰਨਮੈਂਟ ਆਫ ਇੰਡੀਆ ਜਾਂ ਵੀਸੀ ਸਾਹਿਬ ਨੂੰ ਕਿ ਪੰਜਾਬ ਦੇ ਲੋਕ ਕਿਤੇ ਕੰਪਰੋਮਾਈਜ਼ ਨਹੀਂ ਕਰਨਗੇ of taking over of Punjab University. This is the starting point of mine. Secondly, ਜਿਹੜਾ ਬੜੀ ਕਲੀਅਰ ਹੈ ਕਿ ਸਾਜ਼ਿਸ਼ ਹੋ ਰਹੀ ਹੈ ਟੂ ਹੌਲੀ ਹੌਲੀ ਕਨਵਰਟ ਚੰਡੀਗੜ੍ਹ, ਜਿਹੜਾ ਰਾਈਟਫੁਲੀ ਰਾਈਟ ਪੰਜਾਬ ਦਾ ਹੈ, ਕੱਲਾ ਸਟੇਟ ਹੈ ਹਿੰਦੁਸਤਾਨ ਵਿੱਚ ਜਿਹਦਾ ਕੋਈ ਕੈਪੀਟਲ ਨਹੀਂ ਹੈ। ਮੈਂ ਇੱਥੇ ਵੀ ਗੱਲ ਕੀਤੀ ਸੀ, ਸਟੂਡੈਂਟਸ ਨਾਲ ਵੀ ਗੱਲ ਕੀਤੀ ਸੀ ਕਿ ਵੀ ਮੈਂ ਇੱਥੇ ਐਜ਼ ਪੋਲੀਟੀਸ਼ੀਅਨ ਨਹੀਂ ਆਇਆ। ਮੈਂ ਤੁਹਾਨੂੰ ਅੱਜ ਸਹੀ ਕਹਿੰਦਾ, I'm a very clear person. ਮੈਂ ਆਪ ਇੱਥੋਂ ਪੜ੍ਹਿਆ, 4 ਸਾਲ ਇੱਥੇ ਲਾਏ ਤੇ ਡਾਕਟਰ ਮਨਮੋਹਨ ਸਿੰਘ ਵੀ ਇੱਥੋਂ ਪੜ੍ਹੇ ਸੀ। ਜਦੋਂ ਪ੍ਰਾਈਮ ਮਿਨਿਸਟਰ ਸੀ, ਮੈਂ ਹੋਮ ਮਿਨਿਸਟਰ, ਮੈਂ ਕਈ ਵਾਰ ਗਿਆ, ਉਹਨਾਂ ਨਾਲ ਮਿਲ ਕੇ ਆਇਆ। He had very strong memories of this place. So ਆ ਆਪਣੇ ਵਾਸਤੇ ਮੈਂ ਤਾਂ ਸਾਰਿਆਂ ਨੂੰ ਕਹਿਣਾ ਹੈ ਕਿ we all parties, whatever the affiliations may be, not to make this into political, but make it as a Punjab issue and ਸਾਰੇ ਇਕੱਠੇ ਹੋ ਕੇ, and as president of Akali Dal ਮੈਂ ਬੜਾ ਕਲੀਅਰ ਕਰਨਾ ਚਾਹਣਾ, ਕਿਸੇ ਹਾਲਤ 'ਚ, ਕਿਸੇ ਹਾਲਤ 'ਚ we will not allow this, we will not allow this.
President of Vice President of India ਨੂੰ ਮਿਲਣ।
ਐਜ਼ ਇੱਕ ਮੈਂ ਤੁਹਾਨੂੰ ਪਹਿਲੇ ਵੀ ਕਿਹਾ ਸੀ ਕਿ we should all look above politics. Politics ਵਾਸਤੇ ਆਪਣੇ ਕੋਲੇ ਬਹੁਤ ਇਸ਼ੂਜ਼ ਹੈਗੀਆਂ। ਦਿਸ ਮੇਰੀ ਗੱਲ, no, it's not political this. ਯਾਰ, ਇੱਕ ਮਿੰਟ।
ਆ ਤੁਹਾਡੇ ਘਰ ਤੇ ਅਟੈਕ ਹੈ, ਫਰਸਟ ਸਟੈਪ ਹੈ। ਪਹਿਲੇ ਤੁਹਾਡੇ ਡਰਾਇੰਗ ਰੂਮ 'ਚ ਅਟੈਕ ਕਬਜ਼ਾ ਕਰ ਗਏ, ਫਿਰ ਤੁਹਾਡੇ ਬੈੱਡਰੂਮ 'ਚ ਪਹੁੰਚਣਗੇ। So this is a testing point for us, and I am with the students and as people of Punjab, irrespective of any political party, ਮੈਂ ਸਾਰਿਆਂ ਨੂੰ ਬੇਨਤੀ ਕਰਦਾ, we should sit under one platform and convey the message. As if you convey it together, it's a very strong message.